ਆਪਾਂ ਬਾਹਾਂ ਖੜੀਆਂ ਕਰਕੇ ਸਬੂਤ ਦੇਣਾ ਵੀ ਡੈਨੀ ਸਾਹਿਬ, ਅਸੀਂ ਤੇਰੇ ਨਾਲ ਆ। ਬੋਲੇ ਸੋ ਨਿਹਾਲ। ਡੈਨੀ ਸਾਹਿਬ, ਤੇਰੀ ਸੋਚ ਤੇ, ਡੈਨੀ ਸਾਹਿਬ, ਤੇਰੀ ਸੋਚ ਤੇ। ਧੰਨਵਾਦ, ਕਿਉਂਕਿ ਸਮਾਂ ਜ਼ਿਆਦਾ ਨਹੀਂ ਲੈਣਾ। ਪਿੱਛੇ ਬੜੀ ਵੋਟ ਵਾਲਮੀਕ ਸਮਾਜ ਅਤੇ ਮਜ਼੍ਹਬੀ ਸਿੱਖਾਂ ਦੀ ਹੈ ਪੰਜਾਬ ਦੇ ਵਿੱਚ। ਗੌਰ ਕਰਿਓ, ਸੱਤਰ ਸਾਲ ਤਾਂ ਅਸੀਂ ਉਹੀ ਵੋਟਾਂ ਪਾਈ ਗਏ, ਕੋਈ ਮਸਲਾ ਹੀ ਨਹੀਂ ਸਾਡਾ ਕੋਈ ਹੈਗਾ ਕਿ ਨਹੀਂ ਹੈਗਾ। ਜੇ ਮਾੜੀ ਮੋਟੀ ਹੁਣ ਸੋਝੀ ਆਈ ਤੇ ਪਤਾ ਚੱਲਦਾ, ਅੱਜ ਤੱਕ ਕਿਸੇ ਵੀ ਪਾਰਟੀ ਨੇ ਸਟੇਟ ਪ੍ਰਧਾਨ ਸਾਡਾ ਬੰਦਾ ਨਹੀਂ ਲਾਇਆ। ਮਜ਼੍ਹਬੀ ਸਿੱਖ ਨੂੰ ਕਿਤੇ ਵੀ ਸਟੇਟ ਪਾਰਟੀ ਦਾ ਪ੍ਰਧਾਨ ਨਹੀਂ ਲਾਇਆ ਕਿਸੇ ਵੀ ਪਾਰਟੀ ਨੇ। ਫਿਰ ਜਦੋਂ ਅੱਗੇ ਸਟੱਡੀ ਕਰਕੇ ਵੇਖੀਏ, ਤੇਰਾਂ ਸੀਟਾਂ ਪਾਰਲੀਮੈਂਟ ਦੀਆਂ ਨੇ ਪੰਜਾਬ ਦੇ ਵਿੱਚ, ਪਰ ਇੱਕ ਵੀ ਸੀਟ ਦੇ ਉੱਤੇ ਮਜ਼੍ਹਬੀ ਸਿੱਖ ਨਹੀਂ ਹੁੰਦਾ, ਜਦੋਂ ਕਿ ਪੰਜ ਰਿਜ਼ਰਵ ਸੀਟਾਂ ਨੇ, ਪੰਜਾਂ ਚੋਂ ਇੱਕ ਵੀ ਮਜ਼੍ਹਬੀ ਸਿੱਖ ਨਹੀਂ। ਜੇ ਸਰਦਾਰ ਬੂਟਾ ਸਿੰਘ ਜੀ ਪਹੁੰਚੇ ਸੀ ਨਾ, ਉਹ ਰਾਜਸਥਾਨ ਤੋਂ ਜਿੱਤਦੇ ਹੁੰਦੇ ਸੀਗੇ, ਪੰਜਾਬ ਤੋਂ ਨਹੀਂ ਜਿੱਤਦੇ। ਕਿਤੇ ਸਾਨੂੰ ਉਹਨਾਂ ਨੇ ਪਾਰਲੀਮੈਂਟ 'ਚ ਜਗ੍ਹਾ ਨਹੀਂ ਦਿੱਤੀ, ਸਾਡੀਆਂ ਰਿਜ਼ਰਵ ਸੀਟਾਂ ਹੁੰਦਿਆਂ ਵੀ। ਫਿਰ ਉਸ ਤੋਂ ਬਾਅਦ ਅੱਗੇ ਲੈ ਲਓ, ਕੋਈ ਪਾਰਟੀ ਸਾਨੂੰ ਵਿਰੋਧੀ ਪਾਰਟੀ ਦਾ ਨੇਤਾ ਨਹੀਂ ਅੱਜ ਤੱਕ ਲਾਇਆ। ਜੇ ਕਿਤੇ ਲਾਇਆ ਤੇ ਉੱਠ ਕੇ ਬਾਂਹ ਖੜੀ ਕਰ ਦਿਓ ਵੀ ਇਸ ਪਾਰਟੀ ਨੇ ਲਾਇਆ। ਉਸ ਤੋਂ ਬਾਅਦ ਪਰ ਮਜ਼੍ਹਬੀ ਸਿੱਖ ਨੂੰ ਅਜੇ ਤੱਕ ਉਹਨਾਂ ਨੇ ਕਿਤੇ ਵੀ ਮੁੱਖ ਮੰਤਰੀ ਦਾ ਸਾਨੂੰ ਸਨਮਾਨ ਨਹੀਂ ਦਿੱਤਾ। ਤੇ ਗੁਰਮੁਖ ਪਿਆਰਿਓ, ਹੁਣ ਜਾਗੋ ਮਜ਼੍ਹਬੀ ਸਿੱਖੋ, ਕੌਮ ਜਗਾ ਦਿਓ, ਘਰ ਘਰ ਜਾ ਕੁੰਡਾ ਖੜਕਾ ਦਿਓ। ਅਸੀਂ ਇੱਕ ਯਾਤਰਾ ਕੱਢ ਰਹੇ ਹਾਂ, ਹਰ ਘਰ ਵਿੱਚ ਜਾ ਕੇ, ਹਰ ਪਿੰਡ 'ਚ ਜਾ ਕੇ ਕੁੰਡਾ ਖੜਕਾਵਾਂਗੇ ਵੀ ਜਾਗੋ, ਹੁਣ ਜਾਗਣ ਦਾ ਟਾਈਮ ਆਇਆ ਜੇ। ਤੇ ਜਿਹੜਾ ਸਾਨੂੰ ਸਨਮਾਨ ਦੇਵੇਗਾ, ਉਸ ਪਾਰਟੀ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ। ਅਸੀਂ ਸਰਦਾਰ ਬੂਟਾ ਸਿੰਘ ਤੋਂ ਬਾਅਦ ਜੇ ਅਸੀਂ ਆਪਣਾ ਇੱਕ ਨੇਤਾ ਚੁਣਿਆ, ਉਹ ਹੈ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ, ਜਿਨ੍ਹਾਂ ਨੂੰ ਅਸੀਂ ਸਰਦਾਰ ਬੂਟਾ ਸਿੰਘ ਤੋਂ ਬਾਅਦ ਆਪਣੀ ਕੌਮ ਦਾ ਰਹਿਬਰ ਚੁਣ ਲਿਆ, ਆਪਣੀ ਕੌਮ ਦਾ ਸਰਪ੍ਰਸਤ ਚੁਣ ਲਿਆ। ਸਾਡੀ ਕੌਮ ਦਾ ਭਵਿੱਖ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਲਿਖਣਗੇ, ਤੇ ਇਹ ਤਾਂ ਲਿਖਣਗੇ ਜੇ ਅਸੀਂ ਇਹਨਾਂ ਦੇ ਹੱਥ ਦੀ ਜਿਹੜੀ ਕਲਮ ਹੈ ਉਹਨੂੰ ਮਜ਼ਬੂਤ ਕਰਾਂਗੇ। ਇਹ ਤਾਂ ਲਿਖਣਗੇ ਜਿੱਥੋਂ ਫਰਮਾਨ ਜਾਰੀ ਹੁੰਦੇ ਆ, ਉਸ ਕੁਰਸੀ ਦੇ ਉੱਤੇ ਅਸੀਂ ਸੁਖਵਿੰਦਰ ਸਿੰਘ ਸਰਦਾਰ ਡੈਨੀ ਸਾਹਿਬ ਨੂੰ ਦੇਖਣਾ ਚਾਹਾਂਗੇ। ਜਦੋਂ ਇਹ ਉੱਥੇ ਹੋਣਗੇ ਆ, ਹੁਣ ਆਪਾਂ ਦੇ ਨੇਤਾ ਜਿਹੜੇ ਨੇ ਉਹ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਸਾਹਿਬ ਹੈ। ਇਹਨਾਂ ਨੂੰ ਪ੍ਰਧਾਨ ਲਾਉਣ ਪੰਜਾਬ ਦਾ, ਇਹਨਾਂ ਨੂੰ ਮੁੱਖ ਮੰਤਰੀ ਐਲਾਨਣ, ਅਸੀਂ ਦਾਅਵਾ ਕਰਦੇ ਹਾਂ ਕਿ ਬਹੁਮਤ ਦੇ ਨਾਲ ਜਿਤਾਵਾਂਗੇ। ਇਹ ਚੀਜ਼।
ਬੋਲੇ ਸੋ ਨਿਹਾਲ।
ਇਹ ਜਿਹੜਾ ਜਿਹੜਾ
ਅਸੀਂ ਉਮੀਦ ਕਰਦੇ ਹਾਂ ਕਿ ਸਰਦਾਰ ਸੁਖਵਿੰਦਰ ਸਿੰਘ ਡੈਨੀ, ਅਸੀਂ ਤੁਹਾਨੂੰ ਸਮਰਪਿਤ ਆ। ਪਹਿਲਾਂ ਹੀ ਦੱਸ ਕੇ ਗਏ ਸਾਡੇ ਪੰਜਾਬ ਦੇ ਸੈਕਟਰੀ ਸਾਹਿਬ, ਜਿੱਥੇ ਜਿੱਥੇ ਪੰਜਾਬ ਦੇ ਵਿੱਚ Food and Allied Worker Union ਸਾਡੀ ਬੈਠੀ ਆ, ਜਿਹੜੇ ਪੱਲੇਦਾਰ ਬੋਰੀ ਢੋਣ ਵਾਲੇ, ਉਹ ਤਕਰੀਬਨ ਤਕਰੀਬਨ ਗਰੀਬ ਸਮਾਜ ਆਪਦੀ ਆਜ਼ਾਦੀ ਚਾਹੁੰਦਾ ਹੈ ਤੇ ਤੁਹਾਨੂੰ ਆਪਦਾ ਹੱਥ ਫੜਾਉਣ ਲਈ ਤਿਆਰ ਆ। ਸਾਡੀਆਂ ਬੀਬੀਆਂ ਭੈਣਾਂ ਮਨਰੇਗਾ, ਮੈਂ ਦੱਸ ਦਵਾਂ, ਇਹ ਮਨਰੇਗਾ ਦੇ ਸਾਡਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਜਿੰਦਾਬਾਦ। ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਜਿੰਦਾਬਾਦ।
ਦਿੱਤਾ ਸੀ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਪੁਰਬ ਨੂੰ ਸਮਰਪਿਤ।
ਇਹ ਲਗਭਗ ਮੇਰੇ ਖਿਆਲ ਪੰਜਵਾਂ ਛੇਵਾਂ ਸੰਮੇਲਨ ਹੈ ਪੰਜਾਬ ਦੇ ਅੰਦਰ ਔਰ ਇਹ ਚਿੰਤਨ ਮਹਾਸੰਮੇਲਨ ਹੈ। ਇਸ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੇ ਜਾਂ ਜੋ ਮੇਨ ਤਕਲੀਫਾਂ ਨੇ, ਦੁੱਖ ਕੀ ਹੈ, ਤਕਲੀਫਾਂ ਕੀ ਹੈ, ਪੀੜਾ ਕੀ ਹੈ, ਦਰਦ ਕੀ ਹੈ, ਇਹਨਾਂ ਦੀਆਂ ਸਮੱਸਿਆਵਾਂ ਕੀ ਹੈ, ਚਾਹੇ ਉਹ ਸਮਾਜਿਕ ਹੈ, ਚਾਹੇ ਉਹ ਆਰਥਿਕ ਹੈ, ਚਾਹੇ ਉਹ ਰਾਜਨੀਤਿਕ ਹੈ, ਉਹਨਾਂ ਦੇ ਬਾਰੇ ਚਿੰਤਨ ਮਹਾ ਸੰਮੇਲਨ ਸੀਗਾ। ਔਰ ਇਹ ਮੇਰੇ ਖਿਆਲ ਪੰਜਵਾਂ ਛੇਵਾਂ ਸੰਮੇਲਨ ਹੈ ਜਿਹੜਾ ਪੰਜਾਬ ਦੇ ਅੰਦਰ ਹੋਇਆ। ਲੋਕਾਂ ਨੇ ਬੜੇ ਖੁੱਲ੍ਹ ਕੇ ਬੇਬਾਕੀ ਦੇ ਨਾਲ ਆਪਣੇ ਜਿਹੜੇ ਆ ਉਹ ਆਪਣੇ ਜਿਹੜੇ ਆ ਵਿਚਾਰ ਖੁੱਲ੍ਹ ਕੇ ਰੱਖੇ ਆ।
ਇਹ ਜਿਵੇਂ ਤੁਸੀਂ
ਸਰ, ਜਿਹੜਾ ਆਉਣ ਵਾਲੀ ਸਤਾਈ ਦੇ ਵਿੱਚ ਤੁਸੀਂ ਇਲੈਕਸ਼ਨ ਲੜ ਰਹੇ ਹੋ, ਕਿਹੜੀ ਜਗ੍ਹਾ ਤੋਂ?
ਇਹ ਮੇਰਾ ਤੇ ਜੰਡਿਆਲਾ ਗੁਰੂ ਅੰਮ੍ਰਿਤਸਰ ਤੋਂ ਹਮੇਸ਼ਾ ਇਲੈਕਸ਼ਨ ਮੈਂ ਲੜਦਾ ਔਰ ਮੇਰੇ ਪਿਤਾ ਜੀ ਨੇ ਵੀ ਉੱਥੋਂ ਪੰਜ ਵਾਰ ਜਿਹੜੀ ਇਲੈਕਸ਼ਨ ਲੜੇ ਆ ਔਰ ਛੇਵੀਂ ਵਾਰ ਮੈਂ ਦਾਸ ਨੂੰ ਉੱਥੋਂ ਐਮਐਲਏ ਬਣਨ ਦਾ ਮੌਕਾ ਮਿਲਿਆ। ਮੇਰਾ ਇਲੈਕਸ਼ਨ ਜਿਹੜਾ ਉੱਥੋਂ ਹੀ ਲੜਨ ਦਾ ਮਕਸਦ ਹੈ, ਜੰਡਿਆਲਾ ਤੋਂ ਹੀ।
ਡਾਣੀ ਸਾਹਿਬ ਡਾਣੀ ਸਾਹਿਬ ਇੱਕ ਹੋਰ ਪੁੱਛਣਾ ਚਾਹਾਂਗੇ, ਜਿਵੇਂ ਵੱਡੀ ਗਿਣਤੀ ਵਿੱਚ ਤਾਦਾਦ ਮਜ਼੍ਹਬੀ ਸਿੱਖ ਵਾਲਮੀਕ ਵੋਟਰਾਂ ਦੀ ਹੈ, ਜਿੰਨੇ ਜਿਹੜੇ ਇਹਨਾਂ ਦੇ ਵਿੱਚ ਕਿੰਨੀ ਕੁ ਨੁਮਾਇੰਦਗੀ ਮਤਲਬ ਮਿਲੇਗੀ ਇਸ ਵਾਰ ਦੋ ਹਜ਼ਾਰ ਸਤਾਈ 'ਚ? ਕਿਉਂਕਿ ਹਰ ਵਾਰ ਐਵੇਂ ਹੁੰਦਾ ਹੈ ਕਿ ਕਹਿੰਦੇ ਨੇ ਪਰ ਉਹ ਲਾਰਿਆਂ ਤੋਂ ਸਿਵਾਏ ਘੱਟ ਸੀਟਾਂ ਮਿਲਦੀਆਂ, ਬਾਕੀ ਦੂਜੇ ਲੈ ਜਾਂਦੇ ਨੇ। ਉਹਦੇ ਬਾਰੇ ਕੀ?
ਦੇਖੋ, ਗੱਲ ਇਹ ਹੈ ਕਿ ਸਾਡੇ ਉਸ ਮਹਾਨ ਨੇਤਾ ਰਾਹੁਲ ਗਾਂਧੀ ਉਹਨਾਂ ਦੀ ਸੋਚ ਹੈ ਔਰ ਅਕਸਰ ਉਹ ਬੜੀ ਬੇਬਾਕੀ ਦੇ ਨਾਲ ਖੁੱਲ੍ਹ ਕੇ ਆਪਣੇ ਵਿਚਾਰ ਕਹਿੰਦੇ ਆ ਵੀ ਜਿੰਨੀ ਜਿਹਦੀ ਸੰਖਿਆ ਭਾਰੀ ਓਨੀ ਉਹਦੀ ਹਿੱਸੇਦਾਰੀ। ਸੋ ਪੰਜਾਬ ਦੀਆਂ ਚੌਂਤੀ ਸੀਟਾਂ ਰਿਜ਼ਰਵ ਨੇ। ਸਾਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ ਕਿ ਅੱਧੀਆਂ ਟਿਕਟਾਂ ਜਿਹੜੀਆਂ ਨੇ ਇਸ ਵਾਰੀ ਰਾਹੁਲ ਗਾਂਧੀ ਜੀ ਜਿਹੜੇ ਆ ਨਾ ਉਹ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਜਿਹੜੇ ਉਮੀਦਵਾਰ ਉਤਾਰ ਕੇ ਮੈਦਾਨ 'ਚ ਉਹਨਾਂ ਨੂੰ ਟਿਕਟਾਂ ਨਵਾਜਣਗੇ।
ਜੇ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਵਿੱਚ ਚਾਰ ਇਹ ਹਲਕੇ ਆਉਂਦੇ ਨੇ, ਇਹਦੇ ਵਿੱਚ ਇੱਕ ਰਿਜ਼ਰਵ ਹਲਕਾ ਹੈ, ਇਸ ਤੋਂ ਕੀ ਵਾਕਿਆ ਹੀ ਮਜ਼੍ਹਬੀ ਸਿੱਖ ਵਾਲਮੀਕ ਸਮਾਜ ਦੇ ਬੰਦੇ ਨੂੰ ਟਿਕਟ ਮਿਲੇਗੀ ਕਿ ਇਸ ਦੀ ਪੂਰਨ ਆਸ ਹੈ ਤੁਹਾਨੂੰ?
ਹੂੰ ਆਸ ਹੀ ਨਹੀਂ, ਮੈਨੂੰ ਪੂਰਨ ਵਿਸ਼ਵਾਸ ਹੈ ਕਿ ਪੰਜਾਬ ਦੇ ਅੰਦਰ ਜਿਹੜੀਆਂ ਚੌਂਤੀ ਵਿਧਾਨ ਸਭਾ ਦੀਆਂ ਰਿਜ਼ਰਵ ਸੀਟਾਂ ਨੇ, ਬਣਦੀ ਆਬਾਦੀ ਦੇ ਅਨੁਪਾਤ ਦੇ ਮੁਤਾਬਕ ਔਰ ਜੋ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਦੀ ਸੋਚ ਹੈ ਕਿ ਜਿੰਨੀ ਜਿਹਦੀ ਸੰਖਿਆ ਭਾਰੀ ਓਨੀ ਉਹਦੀ ਹਿੱਸੇਦਾਰੀ, ਅਸੀਂ ਉਹਨਾਂ ਦੀ ਆਬਾਦੀ ਦੇ ਮੁਤਾਬਕ ਉਹਨਾਂ ਦਾ ਬਣਦਾ ਹੱਕ, ਮਾਨ ਸਤਿਕਾਰ ਪੂਰੇ ਪੰਜਾਬ ਦੇ ਅੰਦਰ ਜਿਹੜਾ ਉਹਨਾਂ ਨੂੰ ਦੇਵਾਂਗੇ।
ਮੈਂ ਹਲਕਾ ਦਿਹਾਤੀ ਦੀ ਗੱਲ ਕਰ ਰਿਹਾ ਜੀ, ਜਿੱਥੇ
ਦਿਹਾਤੀ ਦੇ ਵਿੱਚ ਪਾਰਟੀ ਜਿਹੜੀ ਹੈ ਉਹ ਪਾਰਟੀ ਦਾ ਫੈਸਲਾ ਕਰਨਾ ਹੈ, ਪਰ ਪਾਰਟੀ ਦੇ ਅੰਦਰ ਇਸ ਗੱਲ ਦੇ ਉੱਤੇ ਅਸੀਂ ਪਹਿਰਾ ਦੇਵਾਂਗੇ ਔਰ ਆਪਣੀ ਆਵਾਜ਼ ਵੀ ਬੁਲੰਦ ਕਰਾਂਗੇ ਕਿ ਅੱਧੀਆਂ ਟਿਕਟਾਂ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਜਿਹੜੀਆਂ ਉਹ ਬਣਦਾ ਮਾਨ ਸਨਮਾਨ ਹੱਕ ਜ਼ਰੂਰ ਦਿੱਤਾ ਜਾਵੇ।